ਲੁਧਿਆਣਾ ਦੇ ਪਿੰਡ ਮਾਣਕਵਾਲ ਦੇ ਰਹਿਣ ਵਾਲੇ ਅਮਰੀਕ ਸਿੰਘ ਨੇ Guinness Book of World Record 'ਚ ਆਪਣਾ ਨਾਂ ਦਰਜ ਕਰਵਾਇਆ, ਜਿਸ ਪਿੱਛੇ ਉਹਨਾਂ ਨੇ ਇੱਕ ਲੰਬੀ ਮਿਹਨਤ ਕੀਤੀ ਹੈ। ਸੋ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਤਸਵੀਰਾਂ ਵਿਖਾ ਦਿੰਦੇ ਆ ਕਿ ਉਹ ਕਿਹੜਾ ਕੀਰਤੀਮਾਨ ਸੀਗਾ ਜਿਹੜਾ ਇਹਨਾਂ ਨੇ ਹਾਸਲ ਕੀਤਾ ਹੈ। The heaviest weight lifted with one ear using the clamp is 84.480 kilogram. ਸੋ ਇਹ ਅਚੀਵਮੈਂਟ ਹੈ ਅਮਰੀਕ ਸਿੰਘ ਜੀ ਦੀ ਇੰਡੀਆ ਤੋਂ। ਨਾਲ ਲਿਖਿਆ ਹੋਇਆ ਲੁਧਿਆਣਾ, ਪੰਜਾਬ, 23 ਮਈ 2025 ਨੂੰ ਜਿਹੜਾ ਇਹ ਜਾਰੀ ਕੀਤਾ ਗਿਆ ਹੈ। ਹਾਲਾਂਕਿ ਇਸ ਬਾਰੇ ਇਹਨਾਂ ਨੇ ਅਟੈਂਪਟ ਹੈ ਜਿਹੜੇ ਉਹ ਕਈ ਵਾਰ ਕੀਤੇ ਤੇ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ ਵੀ ਆਪਣੇ ਜਿਹੜੇ ਇਹ ਖੇਡ ਦੀ ਜ਼ੋਹਰ ਵਿਖਾ ਚੁੱਕੇ ਨੇ। ਇੱਕ ਕੰਨ ਦੇ ਨਾਲ ਇਹ ਇੰਨਾ ਵਜ਼ਨ ਚੁੱਕਦੇ ਨੇ, ਮੈਨੂੰ ਲੱਗਦਾ ਕੋਈ ਬੰਦਾ ਹੱਥਾਂ ਨਾਲ ਨਹੀਂ ਚੁੱਕ ਸਕਦਾ। ਸੋ ਅਮਰੀਕ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਭਾਜੀ, ਇਹ ਕੀਰਤੀਮਾਨ ਜਿਹੜਾ ਸਥਾਪਿਤ ਕੀਤਾ, ਸੋ ਪਹਿਲਾਂ ਤਾਂ ਸ਼ੁਰੂਆਤ ਇਸ ਦੀ ਕਦੋਂ ਹੋਈ?
ਤੇ ਇਹ ਜਿਹੜਾ ਮੇਰਾ ਸਫ਼ਰ ਆ 2018 ਤੋਂ ਸ਼ੁਰੂ ਹੋਇਆ ਸੀਗਾ ਜੀ। ਮੈਂ 2018 ਚ ਕਿਲ੍ਹਾ ਰਾਏਪੁਰ ਗਿਆ ਸੀ ਆਪਣੇ ਦੋਸਤ ਨਾਲ, ਰਾਜਪਾਲ ਨਾਲ। ਉੱਥੇ ਕੋਈ ਵਿਅਕਤੀ ਦੋ ਕੰਨਾਂ ਦੇ ਨਾਲ 50 55 ਕਿਲੋ weight ਚੱਕਦਾ ਪਿਆ ਸੀਗਾ ਤੇ ਵੀਡੀਓ ਵੀ ਪਈ ਹੋਈ ਹੈ, ਇੱਕ ਕੰਨ ਦੇ ਵਿੱਚ ਕਲੰਪ ਮੈਂ ਕੱਸਦਾ ਪਿਆ ਸੀ ਉਹਦੇ। ਤੇ ਕੱਸਦੇ ਕੱਸਦੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਵੀ ਜਦ ਇਹ ਚੱਕ ਸਕਦਾ ਤੇ ਮੇਰੇ ਲਈ ਤਾਂ ਕੋਈ ਵੱਡੀ ਗੱਲ ਨਹੀਂ, ਜੇ 50 ਕਿਲੋ ਚੱਕ ਰਿਹਾ, ਮੈਂ ਤਾਂ ਇਸ ਤੋਂ ਵੱਧ ਚੱਕ ਦੂੰਗਾ। ਬਸ 18 ਦੇ ਵਿੱਚ ਹੀ ਅਸੀਂ ਉਹ ਕਲੰਪ ਤਿਆਰ ਕਰਕੇ 18 ਦੇ ਵਿੱਚ ਹੀ ਨਵੰਬਰ ਦੇ ਮਹੀਨੇ 'ਚ 90 ਕਿਲੋ ਚੱਕਤਾ ਸੀ ਮੈਂ। 90 ਕਿਲੋ ਚੱਕਣ ਤੋਂ ਬਾਅਦ ਪਤਾ ਨਹੀਂ ਕਿੰਨੇ ਰਿਪੋਰਟਰ ਵੀਰ ਮੇਰੀ ਖਬਰ ਲੈ ਗਏ, ਪਤਾ ਨਹੀਂ ਕਿੱਥੇ ਕਿੱਥੇ ਮੇਰੀ ਖਬਰ ਪਹੁੰਚ ਗਈ। ਫਿਰ ਉਸ ਤੋਂ ਬਾਅਦ ਮੈਂ ਕਿਲ੍ਹਾ ਰਾਏਪੁਰ, ਜੜਤੋਲੀ, ਮਤਲਬ ਚੱਕਦੇ ਹੀ ਰਿਹਾ ਥਾਂ ਥਾਂ ਤੇ।
ਇਹਦੇ ਇੱਥੇ ਕਦੋਂ ਟਰਾਈ ਕੀਤਾ ਫਿਰ Guinness Book of World?
ਇਹ ਮਤਲਬ ਮੈਂ 2018 ਤੋਂ ਹੀ ਕਰ ਰਿਹਾ ਸੀ ਟਰਾਈ। ਮੈਨੂੰ ਕੋਈ ਮਿਲ ਜਾਂਦਾ ਸੀ, ਕਹਿੰਦਾ ਵੀ 5 ਲੱਖ ਲੱਗਣਾ ਵਾ ਮੀਕੇ, ਤੇਰੇ ਕੋਲ ਹੈਗਾ ਵਾ? ਮੈਂ ਕਿਹਾ ਵੀ ਇੰਨੇ ਤਾਂ ਮੇਰੇ ਕੋਲ ਹੈ ਨਹੀਂ ਗੇ। ਕੋਈ ਕਹਿੰਦਾ ਵੀ ਤੇਰੇ ਕੋਲ 65,000 ਲੱਗਣਾ ਵਾ, ਹਫ਼ਤੇ 'ਚ ਆ ਜਾਊਗਾ। ਮੈਂ ਕਿਹਾ ਵੀ ਇੰਨੇ ਨਹੀਂ ਮੈਂ ਅਫੋਰਡ ਕਰ ਸਕਦਾ, ਮੇਰੀ ਜੇਬ ਨਹੀਂ ਇੰਨੀ ਅਫੋਰਡ ਕਰਦੀ। ਕਹਿੰਦਾ ਫਿਰ ਮੀਕੇ ਇੱਕ ਫ੍ਰੀ ਆਫ ਕੋਸਟ ਹੁੰਦਾ ਵਾ, ਉਹਦਾ 3 ਕੁ ਮਹੀਨਿਆਂ 'ਚ ਜਵਾਬ ਆਉਂਦਾ ਵਾ। ਮੈਂ ਕਿਹਾ ਹਾਂ, ਉਹ ਕਰ ਲੂੰਗਾ ਮੈਂ। ਤੇ ਕਹਿੰਦਾ ਕੋਈ ਨਹੀਂ ਭਾਜੀ, ਤੁਸੀਂ ਆ ਜਿਓ, ਆਪਾਂ ਕਰ ਲਾਂਗੇ। ਫਿਰ ਉਹਨੇ ਵਿਚਾਰੇ ਨੇ ਮੈਨੂੰ ਬੁਲਾਇਆ ਤੇ ਆਪਣਾ ਕੰਮ ਕਾਰ ਛੱਡ ਕੇ ਉਹਨੇ ਮਤਲਬ ਮੇਰੀ ਮਦਦ ਕੀਤੀ। ਫਿਰ ਮੈਂ ਆਪਣੀ ਛੱਤ ਦੇ ਉੱਪਰ ਵੀਡੀਓ ਬਣਾਈ, ਤੁਹਾਨੂੰ ਮੈਂ ਦੇ ਵੀ ਦਊਂਗਾ ਵੀਡੀਓ, ਤੁਸੀਂ ਚਲਾ ਦਿਓ ਵਿੱਚ ਵੀਡੀਓ ਦੇ। ਤੇ ਉਹ ਛੱਤ ਦੇ ਉੱਪਰ ਵੀਡੀਓ ਬਣਾਈ, ਕਾਫੀ ਦੋਸਤ ਸੀਗੇ, ਮਾਨ ਸਾਹਿਬ ਸੀਗੇ ਮੇਰੇ ਨਾਲ, ਇਹਨਾਂ ਨੇ ਵੀ ਮੇਰਾ ਸਾਥ ਦਿੱਤਾ ਵਾ ਤੇ ਬਾਕੀ ਹੋਰ ਸੀਗੇ ਦੋਸਤ ਮਿੱਤਰ ਮੇਰੇ। ਤੇ ਪੂਰਾ 14 ਸੈਕਿੰਡ ਹੋਲਡ ਕੀਤਾ ਮੈਂ। ਉਹਨੇ ਬਣਾਇਆ ਟਰਕੀ ਦੇ ਵਿੱਚ 2013 ਦੇ ਵਿੱਚ, ਉਹਦੇ ਕੋਲ 5 ਸੈਕਿੰਡ ਹੋਲਡ ਹੋਇਆ ਵਾ। ਉਹਨੂੰ ਚਲੋ ਸਪੋਰਟ ਹੋ ਗਈ ਸੀਗੀ ਤੇ ਉਹਨੂੰ ਸਪਾਂਸਰ ਵਗੈਰਾ ਹੋ ਗਈ ਸੀਗੀ। 15 ਦਿਨ ਦੇ ਵੀਜ਼ੇ 'ਚ ਉਹ ਟਰਕੀ ਚਲੇ ਗਿਆ ਸੀ, ਇਟਲੀ। ਉਹਨੇ ਉੱਥੇ ਬਣਾਇਆ ਵਾ। ਉਹਦੀ ਜਿਹੜੀ ਵੀਡੀਓ ਅਪਲੋਡ ਆ ਨੈੱਟ ਤੇ। ਤੇ ਚਲੋ ਆਪਾਂ ਨੂੰ ਸਪੋਰਟ ਨਹੀਂ ਹੋਈ, ਆਪਾਂ ਕੋਠੇ ਹੀ ਕਰ ਲਿਆ। ਪਰ ਉਹਦਾ ਜਿਹੜਾ 5 ਸੈਕਿੰਡ ਹੋਲਡ ਸੀ, 5 ਸੈਕਿੰਡ ਬਾਅਦ ਉਹਨੇ ਥੱਲੇ ਰੱਖਤਾ ਸੀ। ਉਹਦਾ ਸੀਗਾ 82,600। ਇਹਦੇ ਵਿੱਚ ਮੈਂਸ਼ਨ ਹੋਇਆ ਵਾ 84.580, ਪਰ ਮੈਨੂੰ ਮੇਲ ਦੇ ਵਿੱਚ ਗਿਨੀਸ ਨੇ ਕਿਹਾ ਵਾ ਤੁਸੀਂ 85 ਕਹਿ ਸਕਦੇ ਹੋ ਜਿਹਨੂੰ ਮਰਜ਼ੀ। ਤੇ ਉਹਦਾ ਮਤਲਬ 82 ਸੀਗਾ, ਆਪਣਾ 85 ਹੋ ਗਿਆ।
14 ਸੈਕਿੰਡ ਤੁਸੀਂ ਹੋਲਡ।
3 ਕਿਲੋ ਵੱਧ ਗਿਆ ਜੀ। ਤੇ 3 ਕਿਲੋ ਜਦੋਂ ਵਧਿਆ, ਚਲੋ ਹੋਲਡ ਤਾਂ ਮੈਂ ਹੋਰ ਕਰ ਦੇਣਾ ਸੀ, 1 ਸੈਕਿੰਡ ਹੀ ਕਰ ਦੇਣਾ ਸੀ ਹੋਲਡ, ਪਰ ਮੈਨੂੰ ਕੁਝ ਤਕਨੀਕੀ ਪ੍ਰੋਬਲਮ ਲੱਗੀ ਤੇ ਉਹਦੇ ਕਰਕੇ ਮੈਂ ਥੱਲੇ ਰੱਖਤਾ।
ਤੇ ਜਦੋਂ ਥੱਲੇ ਰੱਖਤਾ ਤੇ ਸਾਰਿਆਂ ਨੇ ਕਿਹਾ ਵੀ ਮਿੱਕੇ ਬਹੁਤ ਵਧੀਆ ਹੋ ਗਿਆ। ਫਿਰ ਬਸ ਉਹ ਵੀਡੀਓ ਲੈ ਕੇ ਆਪਣਾ ਫੋਟੋਗ੍ਰਾਫੀ ਹੋ ਗਈ ਤੇ ਬਾਕੀ ਜੋ ਫੋਰਮੈਲਿਟੀ ਆਉਂਦੀ, ਡਾਕੂਮੈਂਟਸ ਵਗੈਰਾ, ਉਹ ਸਾਰੇ ਅਪਲੋਡ ਕਰਕੇ ਮੈਂ, ਉਹ ਮੁੰਡੇ ਨੇ, ਮੇਰੇ ਦੋਸਤ ਨੇ, ਤੇ ਉਹਨੇ ਭੇਜਤੀ। ਤੇ I think ਲੋਕਾਂ ਨੂੰ 3 ਮਹੀਨੇ ਲੱਗਦੇ, ਮੈਨੂੰ ਮਹੀਨੇ 'ਚ ਹੀ ਜਵਾਬ ਆ ਗਿਆ ਸੀ, ਇੱਕ ਮਹੀਨੇ 'ਚ ਹੀ ਕੰਪਲੀਟ ਕਰਤਾ ਉਹਨਾਂ ਨੇ।
ਕੰਪਲੀਟ ਅੱਗੇ ਦੀ ਹੁਣ ਕੀ ਪਲੈਨਿੰਗ ਸੀਗੀਆਂ ਨੇ? ਹੁਣ ਤੁਸੀਂ ਇਹ ਹਾਸਲ ਕਰ ਲਿਆ ਮੁਕਾਮ, ਅੱਗੇ ਕੀ ਪਲੈਨਿੰਗ?
ਅੱਗੇ ਪਹਿਲਾਂ ਤਾਂ ਮੈਂ ਸੋਚ ਰਿਹਾ ਸੀ ਇੰਜਨ ਖਿੱਚਾਂ ਮੈਂ। ਮੈਂ ਚਲੇ ਵੀ ਗਿਆ ਸੀ। ਆਹ ਹੈਰੀ ਮੁੰਡਾ ਮੇਰੇ ਨਾਲ ਹੀ ਸੀਗਾ, ਮੇਰਾ ਦੋਸਤ ਇਹ। ਮੈਂ ਉੱਥੇ ਹੀ ਚਲੇ ਗਿਆ, ਉੱਥੇ ਕਲੰਪ ਕਲੰਪ ਲੈ ਕੇ, ਆਪਣਾ ਰੱਸੀ ਰੁੱਸੀ ਲੈ ਕੇ। ਮੈਂ ਕਿਹਾ ਵੀ ਸਰ, ਮੈਂ ਇੰਜਨ ਖਿੱਚਣਾ ਵਾ। ਕਹਿੰਦੇ ਅਸੀਂ ਪਰਮਿਸ਼ਨ ਨਹੀਂ ਦੇ ਸਕਦੇ। ਮੈਂ ਕਿਹਾ ਵੀ ਪਰਮਿਸ਼ਨ ਕਿਉਂ ਨਹੀਂ ਦੇ ਸਕਦੇ? ਕਹਿੰਦੇ ਇਹਦੇ 'ਚ ਕੁਝ ਵੀ ਹੋ ਸਕਦਾ, ਤੇਰਾ ਕੰਨ ਪਾੜ ਸਕਦਾ, ਕੁਝ ਵੀ ਹੋ ਸਕਦਾ, ਤੇਰੇ ਮਣਕਾ ਹਿੱਲ ਸਕਦਾ, ਲੋਅਰ ਬੈਕ ਹਿੱਲ ਸਕਦੀ। ਮੈਂ ਕਿਹਾ ਸਰ, ਮੈਂ ਸਟਾਮ ਤੇ ਲਿਖ ਕੇ ਦੇ ਦਿੰਦਾ।
ਮੈਂ ਜ਼ਿੰਮੇਵਾਰ ਹਾਂ।
ਮੈਂ ਜ਼ਿੰਮੇਵਾਰ ਹਾਂ, ਮੈਂ ਖਿੱਚਣ ਲਈ ਤਿਆਰ ਹਾਂ। ਉਹਨਾਂ ਨੇ ਇੱਕ ਨਹੀਂ ਸੁਣੀ। ਫਿਰ ਇਹ ਮੈਨੂੰ ਹੈਰੀ ਕਹਿੰਦਾ, ਭਾਜੀ ਛੱਡੋ ਪਰੇ, ਵੀ ਬਹਿਸ ਨਹੀਂ ਕਰੀਦੀ ਹੁੰਦੀ। ਮੈਂ ਕਿਹਾ ਯਾਰ, ਮੈਂ ਖਿੱਚਣਾ ਚਾਹੁੰਦਾ ਵੀ ਇੰਗਲੈਂਡ ਦੇ ਗੋਰੇ ਨੇ ਦੰਦ ਨਾਲ ਇੱਕ ਇੰਜਣ ਪਲੱਸ ਡੱਬੇ ਖਿੱਚਤੇ ਉਹਨੇ। ਤੇ ਮੈਂ ਕਿਹਾ ਯਾਰ, ਜਦ ਉਹਦੀ ਸਰਕਾਰ ਉਹਨਾਂ ਨੂੰ ਸਪੋਰਟ ਕਰ ਰਹੀ ਹੈ ਤੇ ਮੈਨੂੰ ਵੀ ਕਰਨਾ ਚਾਹੀਦਾ ਵਾ, ਮੈਂ ਤਾਂ ਇੰਡੀਆ ਦਾ ਨਾਮ ਰੋਸ਼ਨ ਕਰਨਾ ਵਾ। ਇਹ ਕਹਿੰਦਾ ਭਾਜੀ ਚਲੋ ਛੱਡੋ, ਆਪਾਂ ਇਹ ਕੰਮ ਨਹੀਂ ਕਰਨਾ, ਆਪਾਂ ਸਪੋਰਟਸਮੈਨ ਆ, ਆਪਾਂ ਆਪਣਾ ਬੈਸਟ ਦਿਖਾਉਣਾ ਵਾ, ਕਿਤੇ ਵੀ ਦਿਖਾਵਾਂਗੇ, ਕਿਤੇ ਹੋਰ ਦਿਖਾ ਦਾਂਗੇ। ਤੇ ਮੈਂ ਕਿਹਾ ਚੱਲ ਠੀਕ ਹੈ ਤੇਰੀ ਗੱਲ। ਫਿਰ ਉੱਧਰੋਂ ਅਸੀਂ ਆ ਗਏ ਤੇ ਹੁਣ ਮੇਰੀ ਇੱਛਾ ਹੈ ਕਿ ਮੈਂ ਟਰੱਕ ਖਿੱਚਣਾ ਵਾ। ਕਿਸੇ ਗੋਰੇ ਨੇ 15 ਮੀਟਰ ਖਿੱਚਿਆ ਵਾ, ਗਿਨੀਜ਼ ਵਰਲਡ ਰਿਕਾਰਡ ਬਣਾਇਆ ਵਾ। ਤੇ ਮੈਂ ਆਪਣੇ ਰਾਈਟ ਹੈਂਡ ਕੰਨ ਦੇ ਨਾਲ ਕੋਸ਼ਿਸ਼ ਕਰੂੰਗਾ ਵੀ 20 ਖਿੱਚਾਂ ਮੈਂ।
ਸਿਖਲਾਈ ਸ਼ੁਰੂ ਕਰਤੀ ਹੈ ਇਹਦੀ ਪ੍ਰੈਕਟਿਸ?
ਹਾਂ, ਗੱਡੀਆਂ ਤਾਂ ਮੈਂ ਬਹੁਤ ਖਿੱਚ ਚੁੱਕਿਆ, ਨੋਵਾ, ਸਕੋਰਪੀਓ, i20, ਇਹ ਤਾਂ ਮੈਂ ਵਾਧੂ ਖਿੱਚਤੀਆਂ।
ਲੋਡਡ ਟਰੱਕ ਜਾਂ ਖਾਲੀ ਟਰੱਕ?
ਖਾਲੀ ਟਰੱਕ, ਲੋਡਡ ਤਾਂ ਕੋਈ ਵੀ ਨਹੀਂ ਖਿੱਚ ਸਕਦਾ ਜੀ।
ਉਹਦਾ weight
ਕਿਸੇ ਗੋਰੇ ਨੇ ਵੀ ਨਹੀਂ ਖਿੱਚਿਆ ਲੋਡਡ ਤਾਂ। ਤੇ ਹੁਣ ਉਹਦੀ ਤਿਆਰੀ ਚੱਲਦੀ ਆ ਬਹੁਤ ਜਲਦ।
ਪ੍ਰੈਕਟਿਸ ਚੱਲ ਰਹੀ ਹੈ ਸਵੇਰੇ ਸ਼ਾਮ?
ਹਾਂ, ਪ੍ਰੈਕਟਿਸ ਚੱਲ ਰਹੀ ਆ ਤੇ 4 ਵਜੇ ਸਵੇਰੇ ਉੱਠ ਜਾਂਦਾ। ਜੇ ਮੈਂ ਪ੍ਰੈਕਟਿਸ ਨਾ ਕਰਾਂ ਤਾਂ ਮੇਰੀ ਪਰਮਾਤਮਾ ਨੇ ਵੀ ਨਹੀਂ ਸੁਣਨੀ, ਮੇਰੇ ਦੋਸਤ ਮਿੱਤਰਾਂ ਨੇ ਨਹੀਂ ਸੁਣਨੀ, ਕੋਈ ਮੈਡਲ ਨਹੀਂ ਪੈਣਾ ਮੇਰੇ ਜੇ ਮੈਂ ਪ੍ਰੈਕਟਿਸ ਛੱਡਤੀ।
ਅੱਛਾ, ਦੋਸਤ ਵੀ ਨਾਲ ਹੈਗੇ ਨੇ ਜਿਨ੍ਹਾਂ ਨੇ ਹੱਲਾਸ਼ੇਰੀ ਦਿੱਤੀ ਹੈ। ਭਾਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਵੀ, ਤੁਹਾਡੀ ਫਿਜ਼ੀਕ ਦੇਖ ਕੇ ਲੱਗਦਾ ਤੁਸੀਂ ਵੀ ਕੋਈ ਐਥਲੀਟ ਹੀ ਹੋ।
ਹਾਂਜੀ, ਭਾਜੀ ਦੇ ਬਦੌਲਤ ਹੀ ਮੈਂ ਵੀ ਇਸ ਲਾਈਨ ਦੇ ਵਿੱਚ ਆਇਆ ਜੀ। ਮੈਨੂੰ ਐਥਲੀਟ ਬਣਾਉਣ ਵਾਲੇ ਜ਼ਿਆਦਾ ਇਹਨਾਂ ਦਾ ਯੋਗਦਾਨ ਆ ਭਾਜੀ ਦਾ।
ਕਿਸ ਤਰ੍ਹਾਂ ਲੱਗਦਾ ਹੈ ਉਪਲਬਧੀ ਭਾਜੀ ਨੇ ਜਿਹੜੀ ਹਾਸਲ ਕੀਤੀ ਹੈ, ਲੱਗਦਾ ਵੀ?
ਇਹਨਾਂ ਦੀ ਮਿਹਨਤ ਮਿਹਨਤ ਸਦਕਾ ਹੋਇਆ ਜੀ ਸਾਰਾ ਕੁਝ। ਮਿਹਨਤੀ ਬਹੁਤ ਨੇ, ਉਸ ਤੋਂ ਜ਼ਿਆਦਾ ਇੱਕ ਇਨਸਾਨ ਅੱਛੇ ਨੇ।
ਜਜ਼ਬਾ।
ਵੀ ਜਜ਼ਬਾ ਬਹੁਤ ਹੈ ਇਹਨਾਂ ਅੰਦਰ।
ਭਾਜੀ ਕਹਿੰਦੇ ਸਾਥ ਬੜਾ ਦਿੱਤਾ, ਤੁਸੀਂ ਨਾਲ ਹਮੇਸ਼ਾ ਖੜੇ ਰਹੇ।
ਆਪਾਂ ਤਾਂ ਕੌਣ ਹੁੰਦਾ ਜੀ ਸਾਥ ਦੇਣ ਨਾਲ, ਪ੍ਰਮਾਤਮਾ ਨੇ ਇਹਨਾਂ ਦਾ ਸਾਥ ਦਿੱਤਾ, ਇਹਨਾਂ ਦੀ ਮਿਹਨਤ ਬੋਲਦੀ ਹੈ।
ਅੱਛਾ, ਬਜ਼ੁਰਗ ਵੀ ਸਾਡੇ ਨਾਲ ਹੈ। ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਐਨ ਐਸ ਮਾਨ ਹੈ ਜੀ।
ਅੱਛਾ, ਤੁਸੀਂ ਵੀ ਐਥਲੀਟ ਕਰਦੇ ਹੋ, ਦੌੜ ਲਾਉਂਦੇ ਹੋ?
ਹਾਂ ਜੀ, 400 ਮੀਟਰ 200 ਮੀਟਰ ਹਾਂਜੀ ਹਾਂ, ਮੇਰੇ ਪੰਜਾਬ ਚੋਂ ਮੈਡਲ ਹੈਗੇ ਨੇ।
ਤੁਸੀਂ ਵੀ ਦੌੜਾਂ ਲਾਉਂਦੇ ਹੋ? ਅੱਛਾ, ਜਦੋਂ ਮੈਡਲ ਉੱਪਰ ਇਹਨਾਂ ਨੇ ਛੱਤ ਤੇ ਇੰਨਾ ਕੰਨ ਨਾਲ ਵਜਨ ਚੱਕਿਆ, ਡਰ ਨਹੀਂ ਲੱਗਿਆ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਏ, ਕੋਈ ਹਾਦਸਾ ਨਾ ਹੋ ਜਾਏ?
ਬੜਾ ਮਾਣ ਸੀ ਇਹਨਾਂ ਤੇ ਸਾਨੂੰ। ਇਹਨਾਂ ਦੀ ਮਿਹਨਤ ਬਹੁਤ ਸੀ। ਦਿਨ ਰਾਤ ਇਹ ਮਿਹਨਤ ਕਰਦੇ ਨੇ, ਇਹ ਬੱਚੇ ਡਟੇ ਰਹਿੰਦੇ ਨੇ, ਇਸ ਕਰਕੇ ਸਾਨੂੰ ਮਾਣ ਸੀ ਪੂਰਾ ਵੀ।
ਹੁਣ ਕਹਿੰਦੇ ਟਰੱਕ ਖਿੱਚਣਾ, ਲੱਗਦਾ ਵੀ ਕਰ ਦੇਣਗੇ ਕੰਮ ਉਹ ਵੀ?
ਇਹ ਤਾਂ ਰੇਲ ਗੱਡੀ ਵੀ ਖਿੱਚ ਦੇਣਗੇ ਜੀ, ਟਰੱਕ ਛੱਡ ਦੱਸੇ। ਹਾਂਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਭਾਈ ਅਮਰੀਕ ਸਿੰਘ ਜੀ, ਜਿਹੜੇ ਦੱਸ ਰਹੇ ਸੀਗੇ ਬਾਈ ਜੀ ਕਿ ਕਿਸ ਤਰ੍ਹਾਂ ਇਹਨਾਂ ਨੇ ਮਿਹਨਤ ਕੀਤੀ ਹੈ ਕਿ ਵਜਨ ਜਿਹੜਾ ਉਹ ਲਗਭਗ 85 ਕਿਲੋ ਦੇ ਵਜਨ ਜਿਹੜਾ ਉਹ ਚੁੱਕਿਆ ਹੈਗਾ ਆਪਣੇ ਕੰਨ ਦੇ ਨਾਲ। ਸੋ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਆ। ਹੋਰ ਵੀ ਕਈ ਕੀਰਤੀਮਾਨ ਜਿਹੜੇ ਉਹ ਸਥਾਪਿਤ ਕਰ ਚੁੱਕੇ ਨੇ। ਸੋ ਹੁਣ ਟਰੱਕ ਖਿੱਚਣ ਦੀ ਜਿਹੜੀ ਇਹਨਾਂ ਦੀ ਕੋਸ਼ਿਸ਼ ਹੈਗੀ ਹੈ ਕਿ ਟੀਚਾ ਮਿੱਥਿਆ ਹੈਗਾ ਕਿ ਟਰੱਕ ਨੂੰ ਖਿੱਚਣਗੇ ਉਹ ਆਪਣੇ ਕੰਨ ਦੇ ਨਾਲ। ਇਸ ਤੋਂ ਪਹਿਲਾਂ ਵੀ ਇੱਕ ਰਿਕਾਰਡ ਬਣਿਆ ਹੋਇਆ, ਲਗਭਗ 15 ਮੀਟਰ ਉਹਨਾਂ ਨੇ ਟਰੱਕ ਖਿੱਚਿਆ ਸੀ, ਪਰ ਉਹ ਗੋਰੇ ਦਾ ਰਿਕਾਰਡ ਤੋੜਨ ਲਈ ਹੁਣੇ ਲਗਾਤਾਰ ਪ੍ਰੈਕਟਿਸ ਕਰ ਰਹੇ ਨੇ। ਵਰਿੰਦਰ ਸਿੰਘ ਦੀ ਟੀਮ ਭਾਰਤ ਲੁਧਿਆਣਾ।